ਦੋ ਮਿੰਟ ਲਈ ਬੈਠ ਜਾਓ। ਸਿਰਫ ਦੋ ਮਿੰਟ ਹੀ ਤੁਹਾਡੇ ਲੈਣੇ ਹਨ, ਉਸ ਤੋਂ ਬਾਅਦ ਤੁਸੀਂ ਲੰਗਰ ਛਕ ਸਕਦੇ ਹੋ। ਮਹਾਨ ਸ਼ਖਸੀਅਤ ਸਾਡੇ ਕੋਲ ਬੈਠੇ ਨੇ, ਉਹਨਾਂ ਨੂੰ ਅਸੀਂ ਤੁਹਾਡੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕਰਨਾ ਹੈ। ਅੱਜ ਦਾ ਜੋ ਸਵੇਰ ਦਾ ਸਮਾਗਮ ਹੈ ਚੱਲ ਰਿਹਾ, ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਤੁਸੀਂ ਗੁਰਬਾਣੀ, ਕੀਰਤਨ, ਕਥਾ ਵਿਚਾਰਾਂ ਸਰਵਣ ਕਰ ਰਹੇ ਹੋ। ਆਵੜ ਭਾਗੇ ਹੋ ਜੋ ਲੰਬੇ ਸਮੇਂ ਤੋਂ ਸਵੇਰ ਤੋਂ ਹੀ ਗੁਰੂ ਚਰਨਾਂ ਵਿੱਚ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਉਸ ਲਸਾਨੀ ਸ਼ਹੀਦੀ ਨੂੰ ਨਮਨ ਕਰਨ ਲਈ ਬੈਠੇ ਹੋਏ ਹੋ। ਪਿਛਲੇ ਦਿਨਾਂ ਤੋਂ ਵੀ ਗੁਰੂ ਸਾਹਿਬ ਦੀ ਸ਼ਹੀਦੀ ਦੇ ਬਾਰੇ ਕਥਾ ਵਿਚਾਰਾਂ ਗੁਰ ਇਤਿਹਾਸ ਤੁਸੀਂ ਸਰਵਣ ਕਰਦੇ ਆ ਰਹੇ ਹੋ। ਅੱਜ ਸ਼ਾਮ ਦੇ ਦੀਵਾਨਾਂ ਵਿੱਚ ਵੀ ਪੰਜ ਵਜੇ ਤੋਂ ਸਾਢੇ ਅੱਠ ਵਜੇ ਤੱਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਸਮਾਗਮ ਸਜਣੇ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਸ਼ਾਮਾਂ ਨੂੰ ਵੀ ਇਸੇ ਤਰ੍ਹਾਂ ਹੀ, ਜਿਸ ਤਰ੍ਹਾਂ ਪਿਛਲੇ ਦਿਨਾਂ ਵਿੱਚ ਤੁਸੀਂ ਸ਼ਾਮਾਂ ਨੂੰ ਭਾਰੀ ਗਿਣਤੀ ਵਿੱਚ ਹਾਜ਼ਰੀ ਭਰਦੇ ਰਹੇ ਹੋ, ਅੱਜ ਸ਼ਾਮ ਨੂੰ ਵੀ ਗੁਰੂ ਸਾਹਿਬ ਨੂੰ ਪ੍ਰਣਾਮ ਕਰਨ ਲਈ ਗੁਰੂ ਚਰਨਾਂ ਵਿੱਚ ਬੈਠਣਾ ਹੈ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਗੁਰੂ ਸਾਹਿਬ ਨੇ ਲੇਖੇ ਵਿੱਚ ਲਾਉਣਾ ਹੈ। ਤੁਹਾਡੀਆਂ ਹਾਜ਼ਰੀਆਂ ਗੁਰੂ ਘਰ ਵਿੱਚ ਪ੍ਰਵਾਨ ਹੋਣੀਆਂ ਹਨ। ਗੁਰੂ ਅਰਜਨ ਦੇਵ ਜੀ ਨੇ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਹੈ। ਇਹ ਜੋ ਤੁਸੀਂ ਇੱਥੇ ਸਮਾਧੀਆਂ ਲਾ ਕੇ ਬੈਠੇ ਹੋ, ਤੁਹਾਡੀਆਂ ਇਹ ਸਮਾਧੀਆਂ ਜਿਹੜੀਆਂ ਨੇ ਗੁਰੂ ਚਰਨਾਂ ਵਿੱਚ ਪ੍ਰਵਾਨ ਹੋਣੀਆਂ ਹਨ। ਹੁਣ ਇਸ ਤੋਂ ਬਾਅਦ ਕੀਰਤਨ ਦੀ ਹਾਜ਼ਰੀ ਹੋਣੀ ਹੈ। ਸਾਡੇ ਕੋਲ ਗੁਰੂ ਘਰ ਦੇ ਅਨੰਤ ਸੇਵਕ, ਜਿਨ੍ਹਾਂ ਦੀ ਗੁਰੂ ਸਾਹਿਬ ਵਿੱਚ ਬਹੁਤ ਹੀ ਸ਼ਰਧਾ ਹੈ, ਸਿੱਖ ਕੌਮ ਲਈ ਇੱਕ ਮਾਣ ਵਾਲੀ ਗੱਲ ਹੈ ਕਿ ਆਨਰੇਬਲ ਜੱਜ ਕਨਵਰ ਇੰਦਰ ਆਹਲੂਵਾਲੀਆ ਤੇ ਉਹਨਾਂ ਦੀ ਧਰਮ ਪਤਨੀ ਰੂਥ ਪੁਲਮ, ਉਹ ਸਾਡੇ ਕੋਲ ਪਹੁੰਚੇ ਹੋਏ ਹਨ, ਜੋ ਕਿ Justice of the Alberta Court of Justice ਵਿੱਚ ਐਡਮਿੰਟਨ ਦੇ ਕੋਰਟ ਹਾਊਸ ਵਿੱਚ ਜੱਜ ਹਨ। ਇਹਨਾਂ ਨੇ ਸਾਡੀ ਸਿੱਖ ਕੌਮ ਦਾ ਨਾਂ ਉੱਚਾ ਕੀਤਾ ਹੈ। ਜਿਸ ਦਿਨ ਇਹਨਾਂ ਨੇ ਆਪਣਾ ਸੌਦਾ ਅਹੁਦਾ ਸੰਭਾਲਿਆ, ਉਸ ਦਿਨ ਸਾਡੇ ਗੁਰਦੁਆਰਾ ਸਾਹਿਬ ਤੋਂ ਵੀ ਕਾਫੀ ਸੰਗਤ ਵੀਹ ਪੰਜੀ ਸ਼ਰਧਾਲੂ ਉੱਥੇ ਪਹੁੰਚੇ ਹੋਏ ਸਨ। ਇਹ ਵਰਲਡ ਦੇ ਵਿੱਚ, ਸਾਰੇ ਸੰਸਾਰ ਵਿੱਚ ਇਹ ਪਹਿਲੀ ਵਾਰੀ ਅਜਿਹਾ ਹੋਇਆ ਕਿ ਜਦੋਂ ਇਹਨਾਂ ਨੇ, ਮਹਾਨ ਸ਼ਖਸੀਅਤ ਨੇ ਆਪਣਾ ਅਹੁਦਾ ਸੰਭਾਲਿਆ ਤਾਂ ਇਹਨਾਂ ਨੂੰ ਪੰਜ ਜੈਕਾਰੇ ਬੁਲਾ ਕੇ ਕੋਰਟ ਦੇ ਵਿੱਚ ਜੱਜ ਦੇ ਅਹੁਦੇ ਤੇ ਬਿਠਾਇਆ ਗਿਆ। ਇਹ ਗੁਰੂ ਸਾਹਿਬ ਦੀ ਇਹਨਾਂ ਤੇ ਇੰਨੀ ਬਖਸ਼ਿਸ਼ ਹੈ, ਆਪਾਂ ਪਿਛਲੇ ਦਿਨਾਂ ਤੋਂ ਵੇਖਦੇ ਆ ਰਹੇ ਹਾਂ। ਇਹ ਬਹੁਤ ਹੀ ਗੁਰੂ ਸਾਹਿਬ ਵਿੱਚ ਸ਼ਰਧਾ ਰੱਖਦੇ ਹਨ। ਪਿਛਲੇ ਦਿਨਾਂ 'ਚ ਇਹਨਾਂ ਨੇ ਬੜੀ ਹੀ ਸ਼ਰਧਾ ਨਾਲ ਗੁਰੂ ਘਰ ਵਿਖੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਵੀ ਕਰਵਾਏ ਹਨ, ਸੁਖਮਨੀ ਸਾਹਿਬ ਦੇ ਪਾਠ ਵੀ। ਇਹਨਾਂ ਦੀ ਇੰਨੀ ਸ਼ਰਧਾ ਹੈ ਕਿ ਇਹ ਸਭ ਕੁਝ ਗੁਰੂ ਸਾਹਿਬ ਕਰਕੇ ਹੋਇਆ ਹੈ। ਸਾਡੇ ਸਿੱਖਾਂ ਲਈ ਬਹੁਤ ਹੀ ਮਾਣ ਦੀ ਗੱਲ ਹੈ ਕਿ ਵਿਦੇਸ਼ਾਂ ਵਿੱਚ ਵੀ ਆ ਕੇ ਸਾਡੇ ਇਹਨਾਂ ਮਹਾਨ ਸ਼ਖਸੀਅਤਾਂ ਨੂੰ ਗੁਰੂ ਸਾਹਿਬ ਨੇ ਇਹਨਾਂ ਵੱਡੇ ਅਹੁਦਿਆਂ ਤੇ ਪਹੁੰਚਾਇਆ ਹੈ। ਇਹ ਸਭ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਇਹ ਬਹੁਤ ਹੀ ਸ਼ਰਧਾਲੂ ਪਰਿਵਾਰ ਹੈ। ਉਹਨਾਂ ਨੇ ਤੁਹਾਡੇ ਨਾਲ ਦੋ ਕੁ ਮਿੰਟ ਆਪਣੇ ਵਿਚਾਰ ਸਾਂਝੇ ਕਰਨੇ ਹਨ। ਉਹਨਾਂ ਨੂੰ ਐਡਮੰਟਨ ਦੀਆਂ ਸਮੂਹ ਸੰਗਤਾਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਨਮਾਨਿਤ ਕੀਤਾ ਜਾਣਾ ਹੈ। ਆਓ ਬੜੇ ਪਿਆਰ ਨਾਲ ਇੱਕ ਜੈਕਾਰੇ ਨਾਲ ਆਨਰੇਬਲ ਜੱਜ ਕੰਵਰ ਇੰਦਰ ਆਹਲੂਵਾਲੀਆ ਐਂਡ ਰੂਥ ਪਲਮ, ਉਹਨਾਂ ਦਾ ਉਹਨਾਂ ਨੂੰ ਜੀ ਆਇਆਂ ਕਹੀਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਨਰੇਬਲ ਜੱਜ ਕੰਵਰ ਇੰਦਰ ਆਹਲੂਵਾਲੀਆ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਆ ਕੇ ਸੰਗਤਾਂ ਨੂੰ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਕਮੇਟੀ ਦਾ ਧੰਨਵਾਦੀ ਹਾਂ ਕਿ ਅ, ਇਹਨਾਂ ਨੇ ਜੋ ਮੈਨੂੰ ਸਨਮਾਨ ਦਿੱਤਾ ਹੈ, ਸੈਰੇਮੋਨੀ ਤੇ ਵੀ ਆਏ ਸੀ, ਪਰ ਅ, ਤੇ ਬੜਾ ਮੈਨੂੰ ਮਾਣ ਦਿੱਤਾ ਇਹਨਾਂ ਨੇ, ਬੜਾ ਸਾਡੀ ਇੱਜ਼ਤ ਕੀਤੀ ਹੈ। ਲੇਕਿਨ ਮੈਂ ਮੈਂ ਆਪਣੇ ਆਪ ਨੂੰ ਇਸ ਅ, ਸਨਮਾਨ ਦੇ ਲਾਇਕ ਨਹੀਂ ਸਮਝਦਾ। ਮੇਰੇ ਖਿਆਲ ਵਿੱਚ ਇਹ ਹੈ ਕਿ ਮੇਰੀ ਜੋ ਕੋਸ਼ਿਸ਼ ਹੈ ਉਹ ਇਹ ਹੈ ਕਿ ਮੈਂ ਉਸੇ ਮਾਰਗ ਤੇ ਚੱਲਾਂ ਜੋ ਮੇਰੇ ਮਾਪਿਓ ਨੇ ਮੈਨੂੰ ਦੱਸੀ ਹੈ, ਜੋ ਸਾਡੇ ਗੁਰੂਆਂ ਨੇ ਸਾਨੂੰ ਸਿਖਾਈ ਹੈ, ਤੇ ਇਸ ਉਸੇ ਮਿਹਨਤ ਦਾ ਫਲ ਹੈ ਜੋ ਸਾਡੇ ਗੁਰੂਆਂ ਨੇ ਪਹਿਲਾਂ ਸ਼ਹੀਦੀਆਂ ਦਿੱਤੀਆਂ ਨੇ ਤੇ ਸਾਨੂੰ ਹਿੰਮਤ ਦਿੱਤੀ ਹੈ ਕਿ ਅਸੀਂ ਅੱਗੇ ਵਧੀਏ ਤੇ ਅਸੀਂ ਵੀ ਉਹ ਕੰਮ ਕਰੀਏ ਜੋ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਪਹਿਲਾਂ।
ਸਾਡੇ ਤੇ ਬੜੀ ਬਖਸ਼ਿਸ਼ ਹੈ ਸਾਡੇ ਗੁਰੂਆਂ ਤੇ ਕਿ ਉਹਨਾਂ ਨੇ ਸਾਨੂੰ ਦੱਸਿਆ ਕਿ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਮੈਂ ਉਸੇ ਸੇਵਾ ਦੇ ਵਿੱਚ ਲੱਗ ਕੇ ਜੋ ਮੇਰੇ ਮਾਪਿਆਂ ਨੇ ਮੈਨੂੰ ਸਿਖਾਇਆ, ਉਸੇ ਕੰਮ 'ਚ ਮੈਂ ਲੱਗਾ, ਉਸੇ ਕੰਮ 'ਚ ਮੈਂ ਹਰ ਇੱਕ ਥਾਂ ਕੰਮ ਕਰਦਾ ਕਿ ਮੈਂ ਇਸ ਦੁਨੀਆ ਦਾ ਭਲਾ ਕਰਾਂ, ਜਿੱਥੇ ਵੀ ਹੋ ਸਕੇ ਮੈਂ ਦੂਸਰਿਆਂ ਦੀ ਮਦਦ ਕਰਾਂ, ਜੋ ਕਿ ਅਗਲੇ ਮੇਰੀ ਮਦਦ ਕਰਦੇ ਆਏ ਨੇ, ਜਿਨ੍ਹਾਂ ਨੇ ਮੈਨੂੰ ਤਾਂ ਇੱਥੇ ਤੱਕ ਪਹੁੰਚਾਇਆ। ਅੱਜ ਜੇ ਮੇਰੀ ਪਛਾਣ ਹੈ ਕੋਈ ਵੀ, ਤੇ ਉਹ ਪਛਾਣ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦਿੱਤੀ ਹੈ। ਜੇ ਮੇਰੇ ਮੂੰਹ ਤੇ ਦਾੜ੍ਹੀ ਮੁੱਛਾਂ ਨਾ ਹੁੰਦੀਆਂ, ਮੇਰੇ ਸਿਰ ਤੇ ਦਸਤਾਰ ਨਾ ਹੁੰਦਾ, ਤੇ ਕਿਸੇ ਨੇ ਅੱਜ ਸੋਚਣਾ ਨਹੀਂ ਸੀ ਕਿ ਇਹ ਜੱਜ ਬਣਿਆ। ਅੱਜ ਇਸ ਕਰਕੇ ਇਹ ਪਹਿਚਾਣ ਹੈ ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਇਸ ਰੂਪ ਦਿੱਤਾ ਹੈ ਤੇ ਇਹ ਪਹਿਚਾਣ ਦਿੱਤੀ ਹੈ ਸਿੱਖੀ ਨੂੰ ਕਿ ਇਸ ਪਰਮਾਤਮਾ ਦਾ ਹੱਥ ਇਸ ਦੁਨੀਆ ਦੇ ਵਿੱਚ ਹੈ। ਤੇ ਜੋ ਵੀ ਮੈਂ ਹਿੰਮਤ ਕਰਦਾ, ਜੋ ਵੀ ਮੈਂ ਕੋਸ਼ਿਸ਼ ਕਰਦਾ, ਮੈਨੂੰ ਇਹ ਜ਼ਰੂਰ ਅਹਿਸਾਸ ਹੈ ਕਿ ਮੈਂ ਇਕੱਲਾ ਨਹੀਂ ਹਾਂ, ਕਿ ਮੇਰੇ ਪਿੱਛੇ ਪਰਮਾਤਮਾ ਹੈ, ਉਸ ਦਾ ਹੱਥ ਹੈ ਤੇ ਅੱਗੇ ਜਾਂਦਿਆਂ ਹਮੇਸ਼ਾ ਉਹ ਹੱਥ ਰਹੇਗਾ। ਮੈਂ ਹਮੇਸ਼ਾ ਜਦ ਕੋਰਟ 'ਚ ਬੈਠਦਾ ਤੇ ਮੇਰੀ ਇਹ ਅਰਦਾਸ ਰਹਿੰਦੀ ਹੈ ਕਿ ਵਾਹਿਗੁਰੂ ਅੱਛਾ ਕੰਮ ਕਰਾਈਂ, ਜੋ ਵੀ ਮੈਂ ਜੋ ਵੀ ਮੈਂ ਸੋਚ ਸਮਝ ਕੇ ਫੈਸਲਾ ਕਰਾਂ, ਉਹ ਫੈਸਲਾ ਅੱਛੇ ਲਈ ਹੋਏ, ਜਿਸ ਦਾ ਵੀ ਹੋਏ। ਕਈ ਵਾਰੀ ਹੋ ਸਕਦਾ ਹੈ ਕਿ ਤੁਸੀਂ ਸਮਝਦੇ ਹੋ ਕਿ ਮੈਂ ਬੜਾ ਹੀ ਵੱਡਾ ਬਣ ਗਿਆ ਜਾਂ ਮੈਂ ਜੱਜ ਬਣ ਗਿਆ ਉਸੇ। ਸੋ ਮੇਰੀ ਅਰਦਾਸ ਇਹ ਰਹਿੰਦੀ ਹੈ ਕਿ ਹੰਕਾਰ ਨਾ ਆਏ ਮੇਰੇ 'ਚ, ਮੈਂ ਕਦੀ ਵੀ ਇਹ ਨਾ ਸੋਚਾਂ ਕਿ ਮੈਂ <laughs> ਆਪਣੇ ਕਰਕੇ ਇੱਥੇ ਪਹੁੰਚਿਆ, ਇਹ ਬਿਲਕੁਲ ਨਹੀਂ ਹੈ। ਮੈਂ ਮੈਂ ਇਹ ਅਰਜ਼ ਕਰਦਾ ਸਾਰਿਆਂ ਨੂੰ, ਅਗਲੀ ਪੀੜ੍ਹੀ ਨੂੰ, ਜੋ ਮੇਰੇ ਛੋਟੇ ਭੈਣ ਭਰਾ ਨੇ, ਬੱਚੇ ਬੱਚੀਆਂ ਨੇ ਇੱਥੇ, ਮੈਂ ਉਹਨਾਂ ਨੂੰ ਇਹ ਅਰਦਾਸ ਕਰਦਾ ਕਿ ਤੁਸੀਂ ਵੀ ਇਸ ਕੈਨੇਡਾ ਵਿੱਚ ਹਰ ਇੱਕ ਨੂੰ ਓਪਰਚੁਨਿਟੀ ਹੈ, ਸਾਨੂੰ ਹਰ ਇੱਕ ਨੂੰ ਮੌਕਾ ਹੈਗਾ ਕਿ ਅਸੀਂ ਜੋ ਵੀ ਕਰ ਸਕਦੇ ਹਾਂ ਪਹੁੰਚ ਕੇ ਅਸੀਂ ਕਰੀਏ, ਹਿੰਮਤ ਨਾਲ ਕਰੀਏ। ਸਾਨੂੰ ਇਹ ਜ਼ਰੂਰ ਹੈ ਕਿ ਸਾਡੇ ਮਾਂ ਪਿਓ ਨੇ, ਮੈਂ ਇੱਥੇ ਖੜ੍ਹਾ ਕਿਉਂਕਿ ਮੈਨੂੰ ਪਤਾ ਅੱਜ ਮੇਰੇ ਮਾਂ ਪਿਓ ਨਹੀਂ ਹੈ, ਲੇਕਿਨ ਉਹਨਾਂ ਦੀਆਂ ਅਸੀਸਾਂ ਜ਼ਰੂਰ ਮੇਰੇ ਨਾਲ ਨੇ। ਮੈਂ ਯਾਦ ਹੈ ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਮੇਰੇ ਮਾਤਾ ਪਿਤਾ ਸਾਨੂੰ ਜਨਮ ਸਾਖੀਆਂ ਸੁਣਾਉਂਦੇ ਸੀ, ਗੁਰੂਆਂ ਦੀਆਂ ਕੁਰਬਾਨੀਆਂ ਦੱਸਦੇ ਸੀ। ਉਹ ਸਾਨੂੰ ਬੜੀਆਂ ਅੱਛੀਆਂ ਲੱਗਦੀ ਸੀ ਕਿ ਪਹਿਲਾਂ ਕਹਾਣੀਆਂ ਨੇ, ਫਿਰ ਅਸੀਂ ਹੌਲੀ ਹੌਲੀ ਜਾਣਨ ਲੱਗੇ ਕਿ ਕਹਾਣੀਆਂ ਹੀ ਨਹੀਂ ਨੇ, ਇਹ ਅਸੂਲ ਨੇ ਜਿਨ੍ਹਾਂ 'ਤੇ ਸਾਨੂੰ ਚੱਲਣਾ ਚਾਹੀਦਾ। ਇਹ ਅਸੂਲ ਨੇ ਜ਼ਿੰਦਗੀ ਦੇ, ਇਹ ਅਸੂਲ ਨੇ ਬੰਦਿਆਂ ਦੇ। ਮੈਂ ਤੁਹਾਨੂੰ ਇੱਕ ਇੱਕ ਇਤਿਹਾਸ ਦੱਸਦਾ ਜੋ ਮੇਰੇ ਨਾਲ ਹੋਇਆ ਜਦ ਮੈਂ ਜੱਜ ਬਣਿਆ ਤੇ ਮੈਂ ਨਾ ਆਪਣੇ ਆਫਿਸ ਦੇ ਲਈ ਇੱਕ ਮੇਜ਼ ਖਰੀਦਿਆ।
ਕੰਮ ਕਰਨ ਲਈ। ਤੇ ਮੈਨੂੰ ਫੋਨ ਆਇਆ ਜਿਨ੍ਹਾਂ ਨੇ ਡਿਲੀਵਰ ਕਰਨੀ ਸੀ ਕਿ ਮੈਂ ਅਸੀਂ ਸ਼ਨੀਚਰਵਾਰ ਆਵਾਂਗੇ ਤੇ ਨੌ ਕੁ ਵਜੇ ਪਹੁੰਚ ਜਾਵਾਂਗੇ। ਮੈਂ ਕਿਹਾ ਠੀਕ ਹੈ। ਤੇ ਮੈਂ ਆਪਣੇ ਮਨ 'ਚ ਸੋਚਿਆ ਕਿ ਇਹਨਾਂ ਦੀ ਜਿਹੜੀ ਅੰਗਰੇਜ਼ੀ ਸੀ ਥੋੜ੍ਹੀ ਵੱਖਰੀ ਲੱਗੀ ਹੈ, ਮੈਨੂੰ ਲੱਗਦਾ ਇਹ ਨਾ ਯੂਰਪ ਤੋਂ ਆਉਣੇ ਨੇ। ਤੇ ਮੇਰਾ ਦੋਸਤ ਜੋ ਮੇਰੇ ਨਾਲ ਸੀ, ਤੇ ਮੈਂ ਉਹਨੂੰ ਕਿਹਾ ਕਿ ਤੈਨੂੰ ਕਿੱਥੋਂ ਲੱਗਦਾ ਕਿ ਇਹਨਾਂ ਦੀ ਬੋਲੀ ਕਿਸ ਤਰ੍ਹਾਂ ਲੱਗੀ? ਕਹਿੰਦਾ ਮੈਨੂੰ ਲੱਗਦਾ ਕਿ ਆਪਣੇ ਨੇ, ਮੈਨੂੰ ਲੱਗਦਾ ਕੋਈ ਪੰਜਾਬੀ ਹੋਣੇ ਨੇ। ਤੇ ਅਸੀਂ ਬਾਹਰ ਖੜ੍ਹੇ ਹੋਏ ਉਡੀਕਦੇ ਸੀਗੇ ਕਿ ਮੇਜ਼ ਆਏ, ਤੇ ਉਹ ਮੇਜ਼ ਆਇਆ ਤੇ ਦੋ ਕਾਲੇ ਬੰਦੇ ਸੀ ਜੋ ਲੈ ਕੇ ਆ ਰਹੇ ਨੇ। ਉਹ ਲੈ ਕੇ ਆਏ, ਮੇਰੇ ਨਾਲ ਉੱਪਰ ਗਏ ਮੇਰੇ ਆਫਿਸ ਤੱਕ। ਉਹਨਾਂ ਨੇ ਦੇਖਿਆ ਕਿ ਦਰਬਾਰ ਦੀਵਾਰ ਦੇ ਉੱਤੇ ਤਸਵੀਰਾਂ ਲੱਗੀਆਂ ਹੋਈਆਂ ਨੇ, ਬਾਕੀ ਜੋ ਮੇਰੇ ਤੋਂ ਪਹਿਲੇ ਜੱਜ ਬਣੇ ਸੀ ਇੱਥੇ, ਉਹਨਾਂ ਦੀਆਂ ਸਾਰਿਆਂ ਦੀਆਂ ਤਸਵੀਰਾਂ ਲੱਗੀਆਂ ਨੇ। ਤੇ ਬਸ ਮੇਜ਼ ਅਨਪੈਕ ਕਰਦਿਆਂ ਕਰਦਿਆਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਮਤਲਬ ਕਿ ਤੇਰਾ ਨਵਾਂ ਆਫਿਸ ਹੈ? ਮੈਂ ਕਿਹਾ ਹਾਂ। ਕਹਿੰਦੇ ਕਿ ਨਵੀਂ ਜਗ੍ਹਾ ਲੱਗਿਆ? ਮੈਂ ਕਿਹਾ ਹਾਂਜੀ। ਕਹਿੰਦੇ ਕਿ ਤੂੰ ਜੱਜ ਹੈ? ਮੈਂ ਕਿਹਾ ਹਾਂਜੀ। ਤੇ ਬਸ ਉਹਨਾਂ ਨੇ ਦਿਲ ਤੇ ਹੱਥ ਰੱਖ ਕੇ ਮੈਨੂੰ ਕਹਿੰਦੇ ਕਿ ਬੜੀ ਸਾਨੂੰ ਖੁਸ਼ੀ ਹੋਈ ਹੈ ਕਿ ਸਾਡਾ ਬੰਦਾ ਇਸ ਜਗ੍ਹਾ ਤੇ ਪਹੁੰਚਿਆ। ਕਹਿੰਦੇ ਅਸੀਂ ਜਾ ਕੇ ਆਪਣੇ ਬੱਚਿਆਂ ਨੂੰ ਦੱਸਾਂਗੇ ਕਿ ਤੁਸੀਂ ਵੀ ਬਣ ਸਕਦੇ ਹੋ, ਤੁਹਾਡੇ ਕੋਲ ਵੀ ਇਹ ਓਪਰਚੁਨਿਟੀ ਹੈਗੀ ਕਿ ਤੁਸੀਂ ਵੀ ਅੱਗੇ ਲੱਗ ਸਕਦੇ ਹੋ। ਤੇ ਮੈਨੂੰ ਬੜਾ ਹੋਇਆ ਕਿ ਮੈਂ ਆਪਣੇ ਆਪ ਨੂੰ ਸੋਚਦਾ ਕਿ ਮੈਂ ਜੱਜ ਬਣਿਆ, ਅਸਲ 'ਚ ਮੇਰੇ ਲਈ ਨਹੀਂ ਹੈ, ਇਹ ਸਿੱਖ ਕੌਮ ਲਈ ਹੈ। ਇਹ ਪਹਿਚਾਨ ਮੇਰੀ ਨਹੀਂ ਹੈ, ਇਹ ਪਹਿਚਾਨ ਉਹ ਸਿੱਖ ਦੀ ਹੈ ਜੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਜਾਇਆ। ਉਹ ਮੈਂ ਆਪਣੀ ਗੱਲ ਨਹੀਂ ਕਰਦਾ ਪਿਆ, ਮੈਂ ਉਹ ਹਰ ਇੱਕ ਸਿੱਖ ਦੀ ਗੱਲ ਕਰਦਾ ਜਿਨ੍ਹਾਂ ਨੇ ਪਹੁੰਚ ਪਹੁੰਚ ਕੇ ਇੱਥੇ ਜਗ੍ਹਾ ਬਣਾਈ ਕਿ ਮੈਂ ਇੱਥੇ ਆ ਕੇ ਇਹ ਕਰ ਸਕਾਂ। ਜੇ ਮੇਰੇ ਤੋਂ ਪਹਿਲਾਂ ਜੋ ਇੱਥੇ ਆਏ ਨੇ ਉਹ ਨਾ ਕਰਦੇ ਤੇ ਅੱਜ ਮੈਂ ਵੀ ਇੱਥੇ ਤੱਕ ਨਹੀਂ ਸੀ ਪਹੁੰਚਣਾ। ਸੋ ਮੈਂ ਉਹ ਸਭ ਦਾ ਧੰਨਵਾਦ ਹਾਂ, ਸ਼ੁਕਰਗੁਜ਼ਾਰ ਹਾਂ ਤੇ ਜੋ ਕਿ ਇੱਥੇ ਆ ਕੇ ਜਿਨ੍ਹਾਂ ਨੇ ਸਾਰਾ ਕੁਛ ਪਹੁੰਚਾਇਆ, ਜਿਨ੍ਹਾਂ ਨੇ ਇੱਥੇ ਜਗ੍ਹਾ ਬਣਾਈ ਹੈ ਕਿ ਅਸੀਂ ਅੱਗੇ ਲੰਘ ਸਕੀਏ। ਤੇ ਮੇਰੀ ਕੋਸ਼ਿਸ਼ ਇਹੀ ਹੋਏਗੀ ਤੇ ਮੇਰੀ ਉਮੀਦ ਵੀ ਇਹੀ ਹੈ ਕਿ ਮੇਰਾ ਕੰਮ ਵੀ ਐਸੇ ਤਰ੍ਹਾਂ ਹੀ ਹੋਏ ਕਿ ਅੱਗੇ ਜਾਂਦਿਆਂ ਜੋ ਮੇਰੇ ਤੋਂ ਅੱਗੇ ਆਉਣਗੇ ਉਹ ਮੇਰੇ ਤੋਂ ਵੀ ਅੱਗੇ ਪਹੁੰਚ ਸਕਦੇ ਨੇ, ਉਹ ਮੇਰੇ ਤੋਂ ਵੀ ਅੱਗੇ ਜਾ ਸਕਦੇ ਨੇ ਤੇ ਉਹਨਾਂ ਕੋਲ ਪੂਰੀ ਓਪਰਚੁਨਿਟੀ ਹੈਗੀ ਹੈ ਇੱਥੇ, ਕਿਉਂਕਿ ਇਹ ਮੌਕਾ ਕੈਨੇਡਾ ਵਿੱਚ ਹੈਗਾ ਹਰ ਇੱਕ ਕੋਲ। ਸੋ ਸੋ ਇਸ ਦੇ ਸਿਵਾਏ ਹੁਣ ਮੈਂ ਬਹੁਤਾ ਟਾਈਮ ਨਹੀਂ ਲੈਂਦਾ। ਮੈਂ ਦੁਬਾਰਾ ਇਸ ਕਮੇਟੀ ਨੂੰ, ਇਸ ਸਾਰੀ ਸੰਗਤ ਨੂੰ ਬਹੁਤ ਧੰਨਵਾਦ ਕਰਦਾ, ਬੜਾ ਬੜਾ ਸ਼ੁਕਰੀਆ ਕਰਦਾ। ਅਸੀਂ ਜਦ ਆਏ ਸੀ, ਥੋੜ੍ਹੀ ਦੇਰ ਹੀ ਪਹਿਲੇ ਮੇਰੇ ਪਿਤਾ ਜੀ ਪੂਰੇ ਹੋ ਗਏ ਸੀ ਤੇ ਫਿਰ ਅਖੰਡ ਪਾਠ ਕਰਾਉਣਾ ਸੀ ਤੇ ਸਿਰਫ ਮੈਂ ਤੇ ਮੇਰੀ ਘਰ ਵਾਲੀ ਸੀ ਇੱਥੇ, ਤੇ ਅਸੀਂ ਗੱਲ ਕਰਦੇ ਸੀ ਆਪਸ ਕਿ ਕੰਮ ਕਿਸ ਤਰ੍ਹਾਂ ਹੋਏਗਾ। ਮੈਂ ਗਿਆਨੀ ਜੀ ਨਾਲ ਗੱਲ ਕੀਤੀ, ਗਿਆਨੀ ਜੀ ਕਹਿੰਦੇ ਕਿ ਤੂੰ ਬਿਲਕੁਲ ਨਾ ਘਬਰਾ, ਸਾਰੀ ਸੰਗਤ ਮਦਦ ਕਰੇਗੀ। ਮੈਂ ਵਾਕਈ ਦੇਖਿਆ ਕਿ ਇੰਨੀ ਸੰਗਤ, ਲੇਕਿਨ ਸਾਰਿਆਂ ਨੇ ਰਲ ਮਿਲ ਕੇ ਲੰਗਰ ਦੀ ਹਰ ਇੱਕ ਚੀਜ਼ ਦਾ ਪ੍ਰਬੰਧ ਕੀਤਾ।
ਤੇ ਉਸ ਤੋਂ ਮੈਨੂੰ ਬੜਾ ਹੀ ਬੜੀ ਮੈਨੂੰ ਖੁਸ਼ੀ ਹੋਈ, ਪਰ ਮੈਨੂੰ ਇਹ ਵੀ ਬੜਾ ਅਹਿਸਾਸ ਹੋਇਆ ਕਿ ਮੈਂ ਇਕੱਲਾ ਨਹੀਂ ਹਾਂ, ਕਿ ਜਦ ਵੀ ਮੈਂ ਕੰਮ ਕਰਦਾ, ਭਾਵੇਂ ਕਿਤੇ ਵੀ ਕਰਦਾ, ਗੁਰਦੁਆਰੇ ਕਰਾਂ ਜਾਂ ਬਾਹਰ ਕਰਾਂ, ਮੈਨੂੰ ਇਹ ਬੜਾ ਅਹਿਸਾਸ ਹੁੰਦਾ ਕਿ ਮੈਂ ਇਕੱਲਾ ਨਹੀਂ ਹਾਂ, ਮੇਰੇ ਕੋਲ ਪੂਰੀ ਕਮੇਟੀ ਹੈ, ਕਮਿਊਨਿਟੀ ਹੈ, ਸਾਰੀ ਸਿੱਖਾਂ ਦੀ ਕਮਿਊਨਿਟੀ ਹੈ। ਮੈਂ ਅੱਜ ਦੇਖਦਾ ਕਈ ਲੋਕ ਇੱਥੇ ਹਰ ਰੋਜ਼ ਆ ਕੇ ਸੇਵਾ ਕਰਦੇ ਨੇ, ਹਰ ਰੋਜ਼ ਇੱਥੇ ਸਵੇਰੇ ਸਵੇਰੇ ਲੱਗਦੇ ਨੇ। ਲੱਖਾਂ ਗੁਰਦੁਆਰੇ ਦੁਨੀਆ ਦੇ ਵਿੱਚ ਹਰ ਇੱਕ ਪਾਸੇ ਐਸੀ ਸੇਵਾ ਹੋ ਰਹੀ ਹੈ ਤੇ ਹਰ ਇੱਕ ਪਾਸੇ ਹਰ ਇੱਕ ਲੋਕ, ਕੋਈ ਵੀ ਸਿੱਖ, ਹਿੰਦੂ, ਈਸਾਈ, ਕੋਈ ਵੀ ਉੱਥੇ ਇੱਛਾ ਆਪਣੀਆਂ ਉਮੀਦਾਂ ਲੈ ਕੇ ਆਉਂਦੇ ਨੇ, ਉਹਨਾਂ ਦੀ ਉਮੀਦਾਂ ਰੱਬ ਪੂਰੀਆਂ ਕਰਦਾ ਹੈ ਤੇ ਉਹਨਾਂ ਦੀ ਪਹਿਚਾਣ ਰੱਬ ਨੂੰ, ਉਹਨਾਂ ਨੂੰ ਰੱਬ ਦੀ ਪਹਿਚਾਣ ਸਾਡੇ ਤੌਰ ਤੇ ਮਿਲਦੀ ਹੈ, ਸਿੱਖਾਂ ਦੇ ਤੌਰ ਤੇ ਜੋ ਮਿਲਦੀ ਹੈ, ਉਸ ਦੀ ਕੋਈ ਉਸ ਦੀ ਕੋਈ ਕੀਮਤ ਨਹੀਂ ਹੈ। ਮਤਲਬ ਕਿ ਉਹੀ ਮੈਂ ਅੱਜ ਦੇਖਦਾ ਕਿ ਅੱਜ ਜੇ ਕੋਈ ਦੇਖਦਾ ਕਿ ਮੈਂ ਜੱਜ ਬਣਿਆ, ਉਹ ਇਸ ਕਰਕੇ ਦੇਖਦੇ ਨੇ ਕਿਉਂਕਿ ਮੈਂ ਸਿੱਖ ਹਾਂ, ਤੇ ਮੈਂ ਸਿੱਖ ਇਸ ਕਰਕੇ ਹਾਂ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਜਾਇਆ ਤੇ ਉਸ ਦੀ ਕੋਈ ਕੀਮਤ ਨਹੀਂ ਹੈ। ਬਹੁਤ ਬਹੁਤ ਸ਼ੁਕਰੀਆ ਤੁਹਾਡੇ ਸਾਰਿਆਂ ਦਾ, ਲੱਖ ਲੱਖ ਸ਼ੁਕਰੀਆ ਇਸ ਕਮੇਟੀ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਆਨਰੇਬਲ ਜੱਜ ਕੰਵਰਿੰਦਰ ਆਹਲੂਵਾਲੀਆ। ਉਹਨਾਂ ਨੇ ਆਪ ਜੀ ਨਾਲ ਵਿਚਾਰ ਸਾਂਝੇ ਕੀਤੇ ਹਨ। ਉਹਨਾਂ ਨੂੰ ਸਾਰੀ ਸੰਗਤ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਰੈਡੀ ਕਰੋ ਥੱਲੇ ਨੂੰ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਤੁਸੀਂ ਆਨਰੇਬਲ ਜੱਜ ਉਹਨਾਂ ਪਾਸੋਂ ਉਹਨਾਂ ਦੇ ਵਿਚਾਰ ਸਰਵਣ ਕੀਤੇ ਹਨ। ਉਹਨਾਂ ਨੇ ਏਡੇ ਵੱਡੇ ਉੱਚੇ ਅਹੁਦੇ ਦੇ ਹੁੰਦਿਆਂ ਹੋਇਆਂ ਵੀ ਆਪਣੀ ਸ਼ਰਧਾ ਗੁਰੂ ਸਾਹਿਬ ਵਿੱਚ ਪ੍ਰਗਟ ਕੀਤੀ ਹੈ। ਇਸ ਅਹੁਦੇ ਤੱਕ ਪਹੁੰਚਣ ਤੇ ਉਹਨਾਂ ਨੇ ਆਪਣੇ ਮਾਤਾ ਪਿਤਾ, ਉਹਨਾਂ ਦਾ ਤੇ ਗੁਰੂ ਸਾਹਿਬ ਜੀ ਦਾ ਉਹਨਾਂ ਨੇ ਹੱਥ ਦੱਸਿਆ ਹੈ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਇਸ ਉੱਚ ਅਹੁਦੇ ਤੇ ਪਹੁੰਚੇ ਹਨ। ਸਾਡੀ ਸਿੱਖ ਕਮਿਊਨਿਟੀ ਲਈ ਇਹ ਬਹੁਤ ਵੱਡੀ ਮਾਣ ਦੀ ਗੱਲ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਹੀ ਇਹ ਆਪਣੀਆਂ ਸੇਵਾਵਾਂ ਨਿਭਾਉਂਦੇ ਰਹਿਣ, ਇਸ ਤੋਂ ਹੋਰ ਉੱਪਰ ਅਹੁਦੇ ਤੇ ਗੁਰੂ ਸਾਹਿਬ ਇਹਨਾਂ ਨੂੰ ਪਹੁੰਚਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬੜੇ ਪਿਆਰ ਨਾਲ ਗੁਰੂ ਘਰ ਦੇ ਬਹੁਤ ਹੀ ਸਤਿਕਾਰਯੋਗ ਕੀਰਤਨੀ ਜਥਾ ਭਾਈ ਧਰਮਵੀਰ ਸਿੰਘ ਜੀ ਸੀਵਾਲ ਵਾਲੇ, ਉਹਨਾਂ ਪਾਸੋਂ ਬਾਰਾਂ ਵੱਜ ਕੇ ਪੰਜਾਹ ਮਿੰਟ ਤੱਕ ਇਲਾਹੀ ਬਾਣੀ ਦੇ ਮਨੋਹਰ ਕੀਰਤਨ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ। ਉਸ ਤੋਂ ਉਪਰੰਤ ਗੁਰੂ ਘਰ ਦੇ ਬਹੁਤ ਹੀ ਸਤਿਕਾਰ ਢਾਡੀ ਜਥਾ ਭਾਈ ਮਲਕੀਤ ਸਿੰਘ ਜੀ ਲੌਂਗੋਵਾਲ ਵਾਲੇ, ਜਿਹੜੇ ਕਿ ਬਹੁਤ ਹੀ ਮਿੱਠੀ ਤੇ ਪਿਆਰੀ ਆਵਾਜ਼ ਵਿੱਚ ਰੋਜ਼ਾਨਾ ਹੀ ਸੰਗਤਾਂ ਨੂੰ ਅੱਠ ਵਜੇ ਤੋਂ ਸਾਢੇ ਅੱਠ ਵਜੇ ਤੱਕ ਗੁਰੂ ਇਤਿਹਾਸ ਸਰਵਣ ਕਰਾਉਂਦੇ ਹਨ, ਉਹਨਾਂ ਪਾਸੋਂ ਵੀ ਗੁਰੂ ਇਤਿਹਾਸ ਸਰਵਣ ਕਰਨਾ ਹੈ। ਆਓ ਮਨ ਇਕਾਗਰ ਕਰਕੇ, ਤਨ ਕਰਕੇ ਜਿੱਥੇ ਅਸੀਂ ਬੈਠੇ ਹਾਂ, ਮਨ ਕਰਕੇ ਵੀ ਆਪਣੀਆਂ ਹਾਜ਼ਰੀਆਂ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।